ਕਰੋ ਕਿਰਪਾ। ਇੱਕ ਸ਼ਬਦ ਹੁਕਮ ਹੋਇਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਵਿੱਤਰ ਮੁਖ ਤੋਂ ਉਚਾਰਨ ਕੀਤੀ ਬਾਣੀ ਵਿੱਚੋਂ, ਕੋਈ ਆਵੈ ਸੰਤੋ ਹਰ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੇ। ਸਾਰੇ ਕਰੋ ਕਿਰਪਾ, ਸਾਰਿਆਂ ਨੇ ਜਪਣਾ ਆਪਣੇ ਮੁਖ ਤੋਂ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜੇ, ਜਿਹਦੀ ਹਾਜ਼ਰੀ ਨਾ ਲੱਗੇ। ਕਰੋ ਕਿਰਪਾ।
ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਤਿਸ ਜਨ ਕੇ ਹਉ ਮਲ ਮਲ ਧੋਵਾਂ ਪਾਉ, ਤਿਸ ਜਨ ਕੇ ਹਉ ਮਲ ਮਲ ਧੋਵਾਂ ਪਾਉ। ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਜਪ ਮਨ ਮਾਧੋ ਮਧਸੂਦਨੋ, ਜਪ ਮਨ ਮਾਧੋ ਮਧਸੂਦਨੋ,
ਹਰ ਸ੍ਰੀ
ਰੰਗੋ ਪਰਮੇਸ਼ਰੋ, ਹਰ ਸ੍ਰੀ ਰੰਗੋ ਪਰਮੇਸ਼ਰੋ,
ਹਰ ਸ੍ਰੀ
ਰੰਗੋ ਪਰਮੇਸ਼ਰੋ। ਸਤ ਪਰਮੇਸ਼ਰੋ ਪ੍ਰਭ ਅੰਤਰ ਜਾਮੀ, ਸਤ ਪਰਮੇਸ਼ਰੋ ਪ੍ਰਭ ਅੰਤਰ ਜਾਮੀ। ਸਭ ਦੁਖਨ ਕੋ ਹੰਤਾ, ਸਭ ਸੁਖਨ ਕੋ ਦਾਤਾ, ਹਰ ਪ੍ਰੀਤਮ ਗੁਣ ਗਾਓ। ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਹਰ ਘਟ ਕਟੇ ਘਟ ਬਸਤਾ, ਹਰ ਜਲ ਥਲੇ ਹਰ ਬਸਤਾ,
ਹਰ ਘਟ ਕਟੇ ਘਟ ਬਸਤਾ,
ਜਲ ਥਲੇ ਹਰ ਬਸਤਾ।
ਹਰ ਘਟ ਕਟੇ ਘਟ ਬਸਤਾ, ਹਰ
ਜਲ ਥਲੇ ਹਰ ਬਸਤਾ,
ਹਰ ਥਾਨ ਥਨੰਤਰ ਬਸਤਾ,
ਹਰ ਥਾਨ ਥਨੰਤਰ ਬਸਤਾ।
ਮੈਂ
ਦੇਖਣ ਕੋ ਚਾਉ। ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਹਰ ਜਨ ਕੋ ਹਰ ਮਿਲਿਆ, ਹਰ ਸਰਦਾ ਤੇ ਮਿਲਿਆ। ਹਰ ਜਨ ਕੋ ਹਰ ਮਿਲਿਆ, ਹਰ ਸਰਦਾ ਤੇ ਮਿਲਿਆ। ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ। ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ, ਗੁਰਮੁਖ ਹਰ ਮਿਲਿਆ। ਮੇਰਾ ਮਨ ਤਨ ਆਨੰਦ ਪਏ, ਮੇਰਾ ਮਨ ਤਨ ਆਨੰਦ ਪਏ, ਮੈਂ ਦੇਖਿਆ ਹਰ ਰਾਉ। ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਜਨ ਨਾਨਕ ਕੋ ਕਿਰਪਾ ਭਈ, ਜਨ ਨਾਨਕ ਕੋ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ। ਅਨੇ ਦਿਨੋ ਸਦ ਸਦ ਸਦਾ, ਮੈਂ ਅਨੇ ਦਿਨੋ ਸਦ ਸਦ ਸਦਾ, ਹਰ ਜਪਿਆ ਹਰ ਨਾਉ। ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ, ਮੋਹਿ ਮਾਰਗ ਦਿਖਲਾਵੇ। ਕੋਈ ਆਵੇ ਸੰਤੋ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇ ਵਡਨਾ ਸਾਈਆਂ।
ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ ਕੋਈ ਆਵੈ ਸੰਤੋ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨਤੀ। ਕੋ ਸੰਤ
ਮਿਲੈ ਵਡ ਭਾਗੀ,
ਕੋਈ ਆਵੈ ਸੰਤੋ।
ਖੜੀ ਨਿਹਾਲੀ ਪੰਧ ਮਤ ਮੂੰ ਸੱਜਣ ਆਵੇ, ਕੋਈ ਆਨ ਮਿਲਾਵੇ ਅੱਜ ਮੈਂ
ਫਿਰ ਮੇਲ ਮਿਲਾਵੇ, ਕੋਈ ਆਵੈ ਸੰਤੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕੋਈ ਆਵੈ ਸੰਤੋ ਪ੍ਰਭ ਮਿਲਬੇ ਕੋ
ਪ੍ਰੀਤ ਮਨ ਲਾਗੀ,
ਪਾਏ ਲਗੋ ਮਹਿ ਕਰੋ ਬੇਨਤੀ। ਕੋ ਸੰਤ
ਮਿਲੈ ਵਡ ਭਾਗੀ, ਕੋਈ ਆਵੈ ਸੰਤੋ। ਹਰ ਪੇਖਨ ਕੋ ਸਿਮਰਤ ਮਨ ਮੇਰਾ, ਆਸ ਪਿਆਸੀ ਚਿਤਵੋ
ਦਿਨ ਰਹਿਣੀ। ਹੈ ਕੋਈ ਸੰਤ
ਮਿਲਾਵੈ ਨੇਰਾ, ਕੋਈ ਆਵੈ ਸੰਤੋ।
ਕੋਈ ਜਨ ਹਰ ਸਿਉ
ਦੇਵੈ ਜੋ,
ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਕੋਈ ਆਵੈ ਸੰਤੋ ਹਰ ਕਾ ਜਨ ਸੰਤੋ,
ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ। ਤਿਸ ਜਨ ਕੇ ਹਉ ਮਲ ਮਲ ਧੋਵਾਂ ਪਾਉ, ਤਿਸ ਜਨ ਕੇ ਹਉ ਮਲ ਮਲ ਧੋਵਾਂ ਪਾਉ। ਕੋਈ ਆਵੈ ਸੰਤੋ
ਹਰ ਕਾ ਜਨ ਸੰਤੋ,
ਮੇਰਾ ਪ੍ਰੀਤਮ ਜਨ ਸੰਤੋ,
ਮੋਹਿ ਮਾਰਗ ਦਿਖਲਾਵੈ,
ਮੋਹਿ ਮਾਰਗ ਦਿਖਲਾਵੈ, ਮੋਹਿ ਮਾਰਗ ਦਿਖਲਾਵੈ।
ਪੰਜ ਮਿੰਟ ਕਹਿੰਦੇ ਹੋਰ।